ਮੇਰੇ ਲਈ ਨਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਉਣੇ ਜੀ ਨਮਕੀਨ ਭੁਜੀਆ। ਤੁਸੀਂ ਦੇਖੋ ਸਾਰੇ ਜਾਣੇ ਕਿ ਕਿਵੇਂ ਬਣਾਉਣੇ ਤੇ ਤੁਸੀਂ ਸਾਨੂੰ ਦੇਖ ਕੇ ਆਪ ਵੀ ਬਣਾਇਓ। ਤਾਂ ਆਪਾਂ ਹੁਣ ਕਰਦੇ ਸਟਾਰਟ। ਪਹਿਲਾਂ ਆਪਾਂ ਲੈ ਲਏ ਜੀ ਛੇ ਆਲੂ ਲਏ ਸੀਗੇ, ਇੱਕ ਮੈਂ ਥੋੜਾ ਪਹਿਲਾਂ ਕਰਤਾ ਇਦਾਂ। ਤੇ ਹੁਣ ਇਹਨੂੰ ਲੰਮੇ ਤਰੀਕੇ ਨਾਲ ਪਾਣੀ ਦੇ ਵਿੱਚ ਇਦਾਂ ਲੱਛੇ ਬਣਾਉਣੇ। ਥੋੜਾ ਡਰਦੀ ਹਾਂ ਮੈਂ ਮੇਰੇ ਹੱਥ ਤੇ ਨਾ ਵੱਜ ਜਾਵੇ, ਇਸ ਲਈ। ਐਂ ਕਰਕੇ ਲੰਮੇ ਬਣਾਉਣੇ ਲੱਛੇ। ਇੱਕ ਪਾਸੇ ਨੂੰ ਐਂ ਕਰਨਾ, ਇਹ ਨਾ ਹੋਵੇ ਦੋ ਪਾਸੇ ਨੂੰ ਕਰੋ। ਜਿਹੜਾ ਮਾੜਾ ਜਿਹਾ ਬਚ ਜੂਗਾ ਇਹਨੂੰ ਤੁਸੀਂ ਭਲਾਂ ਦੀ ਰਹਿਣ ਦਿਓ ਕਿ ਇੱਦਾਂ ਬਾਹਰ ਰੱਖ ਦਿਓ ਕਾਸੇ 'ਚ, ਬਾਅਦ 'ਚ ਸਿੱਟਣਾ ਹੀ ਪੈਣਾ ਇਹਨੂੰ ਤਾਂ। ਤੇ ਪਾਣੀ 'ਚ ਪਾਉਣੀ ਮੈਂ ਆਲੂਆਂ ਨੂੰ ਕਿ ਕਾਲੇ ਨਾ ਹੋਣ। ਮੈਂ ਛੇਤੀ ਹੀ ਕਰ ਦੂੰਗੀ ਸਾਰਾ ਕੁਛ। ਜਦੋਂ ਨੇੜੇ ਜਿਹਾ ਆ ਜਾਂਦਾ ਆਲੂ ਉਦੋਂ ਹੱਥ ਤੇ ਵੱਜਣ ਵਾਲਾ ਹੋ ਜਾਂਦਾ ਇਹ ਕੱਦੂਕਸ, ਤੇ ਧਿਆਨ ਰੱਖਣਾ, ਹੋਰ ਨਾ ਆਪਦੇ ਹੱਥ ਵਢਾ ਲਿਓ ਕਿ ਪੂਰਾ ਕੇਅਰਫੁਲ ਰਹਿਣਾ। ਸਾਰੇ ਜਦੋਂ ਇਦਾਂ ਬਣਾਏ ਗਏ ਫਿਰ ਆਪਾਂ ਫਿਰ ਇਹਨਾਂ ਨੂੰ ਧੋਣੇ ਚੰਗੀ ਤਰ੍ਹਾਂ ਵਧੀਆ, ਤਿੰਨ ਚਾਰ ਪਾਣੀ ਕੱਢ ਕੇ ਚਿੱਟੇ ਚਿੱਟੇ ਕੱਢ ਲਾਂਗੇ। ਹੁਣ ਆਹ ਸਾਰੇ ਆਲੂ ਨਾ ਆਪਾਂ ਧੋ ਲੈਣੇ ਆ। ਆ ਜਿਹੜੀ ਝੱਗ ਜੀ ਬਣਦੀ ਆ ਸਾਰੀ ਕੱਢ ਦਿਆਂਗੇ ਵਿੱਚ, ਨਿਚੋੜ ਨਿਚੋੜ ਕੇ ਦੋ ਤਿੰਨ ਵਾਰੀ ਜੋ ਜਮਾਂ ਚਿੱਟਾ ਪਾਣੀ ਨਿਕਲਿਆ। ਤੇ
ਹਾਂ, ਮੰਮੀ ਨੂੰ ਕਹਿੰਦੀ ਆ ਬੋਲਦੀ ਨਹੀਂ।
ਕਾਲੇ ਛਾਣਨੀ ਜੀ ਲੈ ਕੇ ਆ ਨਾ ਵੱਡੀ। ਪੋਣਾ ਵਿਛਾ ਲਿਆ ਇੱਕ ਟੱਬ ਦੇ, ਉਹਦੇ ਵਿੱਚ ਮੈਂ ਪਾਣੀ ਨਿਚੋੜ ਕੇ ਸਾਰੇ ਆਲੂਆਂ ਨੂੰ ਬਿੰਦ ਕੇ ਇੱਦਾਂ ਰੱਖ ਦੂੰਗੀ ਕਿ ਚੰਗੀ ਤਰ੍ਹਾਂ ਪਾਣੀ ਪੈ ਜਾਵੇ ਪੋਣੇ ਦੇ ਵਿੱਚ, ਸੁੱਕ ਜੇ ਜਾਣ। ਦੋ ਪੌਂਡ ਦੇ ਦੋ ਰੁਪਈਆਂ ਦੇ ਆਲੂਆਂ ਦੇ ਨਾਲ ਤੇ ਕਿੰਨੇ ਸਾਰੇ ਬਣ ਜਾਣਗੇ ਆਪਣਾ ਨਮਕੀਨ ਥੋੜ੍ਹੀਆਂ ਚੀਜ਼ਾਂ ਦੇ ਨਾਲ। ਜੇ ਸ਼ਹਿਰੋਂ ਲੈ ਕੇ ਆਈਏ ਤਾਂ ਦੇਖੋ ਹੁਣ ਕਿੰਨਾ ਮਹਿੰਗਾ ਹੋਇਆ ਵਾ ਸਾਰਾ ਕੁਛ, ਤਾਂ ਬਹੁਤ ਮਹਿੰਗਾ ਪੈਂਦਾ। ਨਾ ਇਹ ਤੁਹਾਨੂੰ ਪਤਾ ਨਹੀਂਗਾ ਕਿ ਉਹ ਵਧੀਆ ਹੈ ਜਾਂ ਨਹੀਂ ਵਧੀਆ, ਵੀ ਫਰੈਸ਼ ਵੀ ਹੈ ਕਿ ਨਹੀਂ। ਚਲਾਉਂਦੇ ਗੈਸ।
ਤੇਲ ਹੋਊਗਾ ਓਨਾ ਚਿਰ ਤੱਤਾ, ਫਿਰ ਆਪਾਂ ਜਿਵੇਂ ਜਿਵੇਂ ਕਰਾਂਗੇ ਸਾਰਾ ਕੁਝ ਤੁਹਾਨੂੰ ਦੱਸਾਂਗੇ ਕੀ ਕਰਦੇ ਹਾਂ। ਤੇ ਹੁਣ ਆਹ ਮੇਰਾ ਇੰਨਾ ਕੁ ਲਿਆ ਵਾ ਪੋਹਾ, ਮੈਂ ਇਹਨੂੰ ਹੁਣ ਛਾਣਦੀ ਹਾਂ, ਜਿਹੜਾ ਵਿੱਚ ਸਾਰਾ ਹੀ ਦੱਸ ਦਿੰਦੀ ਮੈਂ ਤੁਹਾਨੂੰ। ਇਹ ਮੈਂ ਮੂੰਗਫਲੀ ਲਈ ਹੈ, ਇਹ ਹੈਗੀ ਆ ਸੌਗੀ, ਇਹ ਥੋੜ੍ਹੇ ਜਿਹੇ ਬਦਾਮ ਲਏ। ਬਦਾਮ ਤੁਹਾਡੀ ਮਰਜ਼ੀ ਹੈ ਪਾਉਣੇ ਆ ਜਾਂ ਤੁਸੀਂ ਨਹੀਂ ਪਾਉਣੇਗੇ, ਤੇ ਆਪਾਂ ਪਾਉਣੇ ਆ। ਆਪਾਂ ਥੋੜ੍ਹਾ ਕਰੀ ਪੱਤਾ ਲਿਆ ਏ, ਉਹ ਵੀ ਆਪਣੇ ਘਰੇ ਹੀ ਲੱਗਾ ਸੀਗਾ, ਤੋੜ ਲਿਆ। ਤਾਂ ਹੁਣ ਮੈਂ ਇਹਨੂੰ ਛਾਣਦੀ ਹਾਂ ਇਹਨੂੰ ਕਿ ਜਿਹੜਾ ਇਹਦੇ ਵਿੱਚ ਬਰੀਕ ਬਰੀਕ ਹੋਇਆ ਸਾਰਾ ਉਹ ਨਿਕਲ ਜੂਗਾ। ਦੇਖੋ ਇੱਦਾਂ ਕੀਚਰ ਕੀਚਰ ਜਿਹਾ ਉਹ ਨਿਕਲ ਜੂਗਾ। ਦੇਖਦੀ ਹਾਂ ਹੁਣ ਮੈਂ ਤੱਤਾ ਹੋ ਗਿਆ ਤੇਲ ਕਿ ਨਹੀਂ। ਇੱਕ ਥੋੜ੍ਹੇ ਜਿਹੇ ਇੰਨੇ ਕੁ ਪਾ ਕੇ ਦੇਖ ਲੈਂਦੇ ਹਾਂ। ਕੜਾਹੀ ਬਾਹਲੀ ਵੱਡੀ ਆ, ਇਹਦੇ ਵਿੱਚ ਸਾਨੂੰ ਤੇਲ ਪੰਜ ਕਿੱਲੋ ਪਾਉਣ ਨੂੰ ਚਾਹੀਦਾ, ਅਸੀਂ ਤਾਂ ਹੀ ਥੋੜ੍ਹਾ ਥੋੜ੍ਹਾ ਕਰਕੇ ਬਣਾਉਣਾ ਪਊ। ਆਹ ਦੇਖੋ ਜੀ, ਇਹਨੂੰ ਮੈਂ ਹੁਣ ਇਹਦੇ ਵਿੱਚ ਹੀ ਕੱਢਾਂ, ਕਿਵੇਂ ਕਰਾਂ ਵਿੱਚ ਪਾ ਦੇ। ਮੂੰਗਫਲੀਆਂ ਦੇ ਨਾਲ ਹੀ ਤਾਂ ਨਮਕੀਨ ਹੁੰਦਾ ਏ, ਵਾਹਵਾ ਸਾਰੀਆਂ ਮੂੰਗਫਲੀਆਂ ਪਾਈਆਂ ਹੋਣ ਵਿੱਚ। ਬਦਾਮ ਬਦਾਮ ਥੋੜ੍ਹੇ ਹੀ ਆ, ਇੰਨੇ ਕੁ ਪਾਉਣੇ, ਪਾਏ ਨਹੀਂ ਕਰਕੇ ਪਹਿਲੀ ਵਾਰ ਟਰਾਈ ਕਰਦੇ ਪਾਉਣ ਦੀ ਕਿ ਕਿੱਦਾਂ ਹਿਸਾਬ ਕਿਤਾਬ ਹੋਊਗਾ ਇਹਨਾਂ ਦਾ। ਬਦਾਮ ਪਹਿਲੀ ਵਾਰੀ ਪਾਉਣੇ ਆਪਾਂ ਇਹਦੇ ਵਿੱਚ ਮੂੰਗਫਲੀ ਦੇ। ਹੁਣ ਆਪਾਂ ਨੂੰ ਪਤਾ ਨਹੀਂਗਾ ਕਿ ਨਮਕੀਨ ਦੇ ਵਿੱਚ ਕੀ ਹਿਸਾਬ ਕਿਤਾਬ ਹੋਊ। ਖਾ ਕੇ ਦੇਖ ਲਾਂਗੇ, ਜੇ ਨੂਣ ਮਿਰਚ ਘੱਟ ਵੱਧ ਲੱਗਾ ਤਾਂ ਫਿਰ ਹੋਰ ਪਾ ਸਕਦੇ ਹਾਂ, ਪਰ ਬੱਚੇ ਖਾ ਲੈਂਦੇ ਆ, ਫਿਰ ਸਾਰੇ ਖਾ ਸਕਦੇ ਆ ਜੇ ਮਿਰਚ ਨੂਣ ਥੋੜ੍ਹਾ ਹੈ ਤਾਂ। ਕਈ ਵਾਰੀ ਆਪਾਂ ਸ਼ਹਿਰੋਂ ਲੈ ਕੇ ਆਉਂਦੇ ਤਾਂ ਉਹ ਖਾ ਖਾਧਾ ਹੀ ਨਹੀਂ ਜਾਂਦਾ ਗਾ, ਇੰਨਾ ਕੌੜਾ ਹੁੰਦਾ ਏ। ਉਹ ਇਕੱਲੇ ਸ਼ਰਾਬੀਆਂ ਦੇ ਹੀ ਖਾਣ ਵਾਲਾ ਹੁੰਦਾ ਏ, ਦੂਜਿਆਂ ਦੇ ਨਹੀਂ ਖਾ ਸਕਦੇਗੇ। ਆਹ ਚੱਕੋ ਜੀ, ਆਹ ਸੀਗੇ ਆਪਣੇ ਬਦਾਮ। ਤੇ ਹੁਣ ਆਪਾਂ ਕਰਦੇ ਹਾਂ ਜੀ ਪੋਹਾ। ਥੋੜ੍ਹਾ ਜਿਹਾ ਇੱਕ ਮਿੰਟ ਮੈਨੂੰ ਬਦਲੀ ਸ਼ਦਲੀ ਕਰਨਾ ਪਊਗਾ। ਇਹਦੇ ਵਿੱਚ ਮੈਂ ਪੋਹਾ ਕੱਢੂੰਗੀ, ਇਹਨਾਂ ਨੂੰ ਇਹ 'ਚ ਪਾ ਲੈਂਦੀ ਹਾਂ। ਆਹ ਪਾ ਲਿਆ ਵਿੱਚ, ਆਹ ਦੇਖੋ ਜੀ, ਚੱਕਰ ਇੱਕ ਨਹੀਂ ਨਾ ਇਹ ਵਿੱਚ ਡਿੱਗਦਾ ਪੋਹਾ।
ਹੱਥ ਪੁੱਠਾ ਸਿੱਧਾ ਹੁੰਦਾ। ਆਹ ਦੇਖੋ, ਪੋਹੇ ਦੀਆਂ ਇੱਦਾਂ ਬਣ ਜਾਣੀਆਂ ਖਿੱਲਾਂ ਜਿਹੀਆਂ। ਆਹ ਵੀ ਕਿਵੇਂ ਚੱਕਾਂ ਮੈਂ। ਸਾਰੀਆਂ ਚੀਜ਼ਾਂ ਉੱਥੋਂ ਵਾਲੀਆਂ ਸਹੂਲਤਾਂ ਹੈ ਨਹੀਂ ਜੀ, ਥੋੜ੍ਹਾ ਜਿਹਾ ਫਰਕ ਹੈ ਇੱਥੇ। ਉੱਥੇ ਜ਼ਿਆਦਾ ਸਮਾਨ ਘਰੇ, ਇਸ ਲਈ ਕੋਈ ਪਤਾ ਹੀ ਨਹੀਂ ਲੱਗਦਾ ਕੀ ਕਰਦੇ ਕੀ ਨਹੀਂ, ਸਾਰਾ ਕੁਛ ਚੁੱਕ ਲਈਦਾ ਫਟਾਫਟ। ਇੱਥੇ ਇੱਕ ਚੀਜ਼ ਹੁੰਦੀ ਹੈ, ਦੂਜੀ ਹੁੰਦੀ ਨਹੀਂ ਘਰੇ, ਇੱਕ ਪੰਗਾ ਪੈ ਜਾਂਦਾ, ਇੱਕ ਆਹ ਹੈ ਨਹੀਂ, ਉਹ ਹੈ ਨਹੀਂ। ਉੱਥੇ ਹੁੰਦੀ ਤਾਂ ਮੇਰੇ ਕੋਲ ਦਸ ਕੜਾਹੀਆਂ ਸੀ, ਮੈਂ ਦੋ ਚਾਰ ਕੜਾਹੀਆਂ ਹੀ ਚੇਂਜ ਕਰ ਦਿੰਦੀ, ਹੋਰ ਨਹੀਂ ਤਾਂ ਹੁਣ ਸਾਰੇ ਭਾਂਡੇ ਹੈਗੇ ਉੱਥੇ ਵੱਡੇ ਛੋਟੇ, ਪਰ ਹੁਣ ਇੱਥੇ ਹੁਣ ਮੈਂ ਇੰਨੇ ਭਾਂਡੇ ਹੌਲੀ ਹੌਲੀ ਕਰੂੰਗੀ ਇੱਥੇ ਵੀ ਸੈਟਿੰਗ। ਖੜਕਦਾ ਤਾਂ ਦੇਖੋ ਕਿੰਨਾ ਸੋਹਣਾ ਲੱਗਦਾ ਪੋਹਾ। ਡੁੱਲ ਗਈਆਂ ਮੇਰੀਆਂ ਖਿੱਲਾਂ ਵਿੱਚ। ਪੋਹਾ ਸਾਰਾ ਆਪਾਂ ਪਾਤੇ ਜੀ, ਹੁਣ ਵਿੱਚ ਆਲੂ ਹੋਰ ਥੋੜ੍ਹੇ ਜਿਹੇ। ਆਲੂਆਂ ਦੇ ਆਪਾਂ ਬਣਾਉਣੇ ਜੀ ਨਮਕੀਨ, ਇਹਦਾ ਵੀ ਵਿੱਚ ਹੀ ਨਮਕੀਨ ਬਣਾਵਾਂਗੇ। ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਨੂੰ। ਤੁਸੀਂ ਲਾਈਕ ਕਮੈਂਟ ਸ਼ੇਅਰ ਨਹੀਂ ਕਰਦੇਗੇ ਤੇ ਆਪਣਾ ਵੀ ਫਿਰ ਮਨ ਨਹੀਂ ਕਰਦਾ ਬਣਾਉਣ ਨੂੰ। ਹੁਣ ਬਹੁਤ ਦਿਨਾਂ ਬਾਅਦ ਵੀਡੀਓ ਬਣਾਈ ਇਸ ਲਈ ਕਿ ਵੀਡੀਓ ਤਾਂ ਵੈਸੇ ਮੇਰਾ ਬਣਾਉਣ ਦਾ ਟਾਈਮ ਨਹੀਂ ਲੱਗਿਆ ਗਾ ਕਿ ਆਪਾਂ ਇੰਡੀਆ ਆ ਗਏ ਸੀਗੇ। ਇੰਡੀਆ ਆ ਕੇ ਥੋੜ੍ਹਾ ਜਿਹਾ ਫਿਰ ਸੈਟਿੰਗ ਕਰਨ 'ਚ ਆਪਦੇ ਥੋੜ੍ਹਾ ਟਾਈਮ ਤਾਂ ਲੱਗਦਾ ਹੀ ਹੈ। ਤਾਂ ਐਂ ਵੀ ਹੁਣ ਮੈਨੂੰ ਲੱਗਦਾ ਨਹੀਂ ਹੁੰਦਾ ਕਿ ਜਿੱਥੇ ਕਿੱਥੇ ਹੀ ਫੋਨ ਕੱਢ ਕੇ ਵੀਡੀਓ ਬਣਾਉਣ ਲੱਗ ਜਾਂ, ਕਿ ਹੁੰਦਾ ਮੈਨੂੰ ਕਿ ਘਰੇ ਕੋਈ ਨਾ ਆਰਾਮ ਨਾਲ ਹੀ ਬਣਾਉਂਗੀ, ਜਦੋਂ ਕੁਛ ਬਣਾਇਆ ਉਦੋਂ ਹੀ ਬਣਾਉਂਗੀ ਵੀਡੀਓ, ਕਾਹਲੀ ਨਹੀਂ ਕੋਈ।
ਸਾਰੇ ਜਾਣੇ ਸਪੋਰਟ ਕਰੋ ਪਲੀਜ਼, ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਤੁਹਾਡੀ ਸਪੋਰਟ ਨਾਲ ਹੀ ਆਪਾਂ ਬਣਾ ਸਕਦੇ ਹਾਂ ਵੀਡੀਓ। ਐ ਨਹੀਂ ਆਪਾਂ ਕਹਿ ਸਕਦੇ ਦੇਖਣ 'ਚ ਇਹ ਪੰਜ ਮਿੰਟਾਂ ਦੀ ਵੀਡੀਓ ਹੁੰਦੀ ਹੈ ਜੀ, ਮੇ ਮੇਰਾ ਪੂਰਾ ਦਿਨ ਲੱਗ ਜਾਂਦਾ। ਕਿ ਤੁਸੀਂ ਦੇਖਿਆ ਕਰੋ ਚੰਗੀ ਤਰੀਕਾਂ। ਜੇ ਸਾਡੀ ਕੋਈ ਕਮੀ ਹੁੰਦੀ ਹੈ, ਉਹ ਵੀ ਦੱਸਿਆ ਕਰੋ ਕਿ ਅਸੀਂ ਵੀ ਸਿੱਖਦੇ ਹੀ ਹਾਂ, ਤੁਹਾਡੇ ਵਰਗੇ ਹੀ ਅਸੀਂ ਹਾਂ। ਇਹ ਮੈਂ ਅੱਗੇ ਵੀ ਬਣਾਈ ਸੀ ਵੀਡੀਓ। ਆਪਾਂ ਉਨੀ ਕੀ ਗੱਲ ਦੱਸਦੇ ਹੁੰਦੇ ਜਿੰਨੀ ਕੁ ਹੋਵੇ, ਕਿ ਪਹਿਲਾਂ ਮੈਨੂੰ ਹੁੰਦਾ ਮੈਂ ਆਪ ਟਰਾਈ ਕਰ ਲਾਂ, ਕਿ ਹੋਰ ਨਾ ਤੁਹਾਨੂੰ ਗਲਤੀ ਦੱਸ ਦਿਆਂ, ਕਿ ਹੋਰ ਤੁਸੀਂ ਵੀ ਗਲਤੀ ਬਣਾਉਂਗੇ ਜੇ ਮੈਂ ਗਲਤ ਬਣਾਉਂਗੀ। ਤਾਂ ਜਿਹੜੀ ਮੈਂ ਵੀਡੀਓ ਬਣਾਉਂਗੀ, ਉਹ ਮੈਂ ਸਾਰੀ ਜਿਵੇਂ ਵੇਖਿਆ ਹੋਊਗਾ ਉਵੇਂ ਬਣਾਉਂਗੀ, ਜਿਵੇਂ ਮੈਨੂੰ ਪਤਾ ਹੋਊਗਾ ਸਾਰਾ। ਤਾਂ ਆਪਣਾ YouTube ਤੇ, TikTok ਤੇ TikTok ਤੇ ਬਹੁਤ ਕੁੜੀਆਂ ਬਹੁਤ ਸਪੋਰਟ ਕਰਦੇ ਬੱਚੇ, ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਦੇਖਦੇ ਰਿਹਾ ਕਰੋ, ਆਪਣੀ ਵੀਡੀਓ ਨੂੰ ਸਪੋਰਟ ਕਰਿਆ ਕਰੋ ਭਾਈ ਬੱਚਿਓ। ਨਾਲ ਬਣਾਤੀ ਆਪਾਂ ਇਹ। ਹੁਣ ਆਪਾਂ ਪਾਉਣੇ ਜੀ ਵਿੱਚ ਇਹਦੇ ਕਰੀ ਪੱਤਾ। ਪੱਤਾ ਕਰਕੇ ਇਹਦੇ ਵਿੱਚ ਪਾਣੀ ਹੈ, ਇਸ ਲਈ ਇਹ ਛਾਣਨੇ ਛਾਣਨੇ ਕਰ ਰਿਹਾ। ਹੁਣ ਆਪਾਂ ਸਾਰਾ ਸਮਾਨ ਹੈਗਾ ਰੈਡੀ, ਆਪਾਂ ਵਿੱਚ ਪਾਉਂਦੇ ਆ ਕਰੀ ਪੱਤਾ, ਪਾਵਾਂਗੇ ਬਾਅਦ ਚ, ਪਹਿਲਾਂ ਤੁਹਾਨੂੰ ਦਿਖਾਉਂਦੇ ਆ। ਇੱਕ ਥੋੜਾ ਹੋਰ ਟ੍ਰਿਪ ਕਰਨਾ ਹੈ। ਥੋੜਾ ਜਿਹਾ ਹੁਣ ਤੇਲ ਪਾ ਲੈਂਦੇ ਵਿੱਚ, ਇੰਨਾ ਕੁ ਤੇਲ ਤੱਤਾ ਹੀ ਹੈ ਵੈਸੇ। ਇਹਦੇ ਵਿੱਚ ਮੈਂ ਪਾਉਣੀ ਥੋੜੀ ਜਿਹੀ ਹਲਦੀ। ਹਲਦੀ ਹੁਣ ਮੈਨੂੰ ਪਾਉਣੀ ਪੈਣੀ, ਇਹਦੇ ਨਾਲ ਥੋੜਾ ਰੰਗ ਜਿਹਾ ਸੋਹਣਾ ਹੋ ਜਾਊਗਾ। ਜ਼ਿਆਦਾ ਤੱਤਾ ਨਹੀਂ ਤੇਲ ਰਿਹਾ ਹੁਣ ਮੇਰਾ। ਥੋੜਾ ਮੈਂ ਗੈਸ ਨਾ ਕਰ ਲੂੰਗੀ, ਨਹੀਂ ਤਾਂ ਕਰ ਐਂ ਰੱਖ ਦਿੰਦੇ ਵਿੱਚ, ਥੋੜਾ ਹੋ ਜਾਣੇ ਨੇ ਆਪੇ ਤੱਤੇ ਤੇਲ ਦੇ ਵਿੱਚ। ਆਹ ਹੁਣ ਆਪਾਂ ਪਾਉਣੇ ਜੀ ਵਿੱਚ। ਇਹ ਆਪਣਾ ਚੱਲ ਜੂਗਾ ਕੈਚ ਪਾ ਕੇ ਹਿਲਾਈਏ।
ਆ ਕੜੀ ਪੱਤੇ ਦਾ ਕਿੰਨਾ
ਕੀ ਹੋ ਗਿਆ?
ਇੱਧਰ ਰੱਖਦੇ ਨਿਕਲ ਥੋੜਾ ਵੱਡਾ ਆ ਲਓ, ਆਹ ਆਪਾਂ ਪਾਉਣੇ ਆ ਜੀ ਵਿੱਚ ਥੱਲੇ। ਉਹ ਥੋੜਾ ਵੱਡਾ ਹੈ, ਇਸ ਲਈ ਮੈਂ ਇਹਦੇ 'ਚ ਪਾਇਆ ਕਿ ਜਿਹੜਾ ਤੇਲ ਹੋਇਆ ਨਾ ਉਹ ਇਹਨੂੰ ਪਰਾਤ ਨੂੰ ਲੱਗਿਆ ਰਹਿ ਜੂਗਾ ਆਪੇ। ਤੇਲ ਹੋ ਤਾਂ ਜਾਂਦਾ ਹੀ ਹੈ ਕਿ ਛਾਣਨੀ ਛੂਣਨੀ ਹੈ ਨਹੀਂ ਗੀ ਇੱਥੇ। ਸਿਸਟਮ ਇੱਥੇ ਇੱਥੋਂ ਵਾਲਾ ਹੀ ਹੈ। ਆਹ ਦੇਖੋ, ਪਿੱਛੇ ਨੂੰ ਕਰ ਲਾ। ਜਿਹੜਾ ਇਹਦੇ ਚਾਲੀਆਂ 'ਚ ਤੇਲ ਹੈ ਉਹ ਇਹਨੇ ਸਾਰਾ ਚੂਸ ਲੈਣਾ ਹੈ। ਖੜ ਜਾ। ਤੇ ਉਹ ਸਾਰੇ ਪਾ ਦੇਣੇ ਇਕੱਠੇ ਹੀ, ਇੱਕ ਇੱਕ ਕਰਕੇ ਪਾ ਕੇ ਦਿਖਾਉਣ ਤਾਂ ਚੱਲ ਕੀ ਆ, ਕੋਈ ਨਾ। ਥੋੜਾ ਗੈਸ ਪਿੱਛੇ। ਹਾਂ, ਵੈਸੇ ਹਲਦੀ ਦੀ ਲੋੜ ਨਹੀਂ ਪਾਉਣ ਦੀ, ਜੇ ਪਾਉਣੀ ਹੋਵੇ ਪਾ ਵੀ ਸਕਦੇ ਹਾਂ। ਹਾਲੇ ਦੇਖਦੇ ਹਾਂ ਕੀ ਆਂਦੇ ਬੱਚੇ ਲੋਕ, ਫੇਰ ਵੇਖਾਂਗੇ ਉਵੇਂ। ਤਾਂ ਆਹ ਹੈਗਾ ਜੀ ਆਪਣਾ ਮੂੰਗਫਲੀਆਂ, ਸਾਰਾ ਸਮਾਨ। ਇਹ ਇਹ ਆਪਾਂ ਦੱਸਿਆ ਬਾਈ, ਜੇ ਜ਼ਿਆਦਾ ਹੁਣ ਮੇਰੀ ਦੱਸਦੇ ਆਪਾਂ ਤਾਂ ਵੀਡੀਓ ਹੀ ਵੱਡੀ ਹੁੰਦੀ ਆ, ਹੋਰ ਕੁਛ ਨਹੀਂ ਹੁੰਦਾ ਗਾ। ਬਾਹਲੀ ਵੱਡੀ ਵੀਡੀਓ ਮੈਂ ਹੁਣ ਚਾਹੁੰਦੀ ਵੀ ਨਹੀਂ ਕਿ ਫਿਰ ਦੇਖਣ ਵਾਲਾ ਵੀ ਅੱਕ ਜਾਂਦਾ ਹੈ ਨਾ। ਤਾਂ ਹਲਦੀ ਪਾਵਾਂ ਕਿ ਨਾ ਮਾੜੀ ਜਿਹੀ? ਆਹ ਦੇਖੋ, ਇੰਨੀ ਕੁ ਮੈਂ ਹਲਦੀ ਇਹਦੇ ਵਿੱਚ ਪਾ ਲਈ ਸੀਗੀ। ਇਹ ਚ ਕਰਕੇ ਤੇਲ ਚ ਮਾੜੀ ਜੀ ਬਾਹਰ ਕੱਢ ਦਈਏ, ਰੰਗ ਜਿਹਾ ਬਣ ਜੂਗਾ ਇਹਦੇ ਨਾਲ, ਹੋਰ ਹਲਦੀ ਦਾ ਤਾਂ ਕੋਈ। ਨਮਕੀਨ ਆਪਣਾ ਥਾਲ ਰੈਡੀ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਆਪਾਂ ਮਿਲਦੇ ਆ ਕਿਸੇ ਨੈਕਸਟ ਵੀਡੀਓ ਦੇ ਨਾਲ। ਤਾਂ ਤੁਸੀਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤਾਂ ਓਕੇ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਬਾਏ। ਕਿਵੇਂ ਲੱਗਦਾ ਇਹ, ਵਧੀਆ ਬਣਿਆ?
ਬਹੁਤ ਵਧੀਆ ਲੱਗਦਾ।
ਅੱਛਾ, ਲੱਗਦਾ ਦੁਕਾਨ ਵਾਲੇ ਵਰਗਾ।
ਹੂੰ।
ਠੀਕ ਹੈ, ਫਿਰ ਪਾਸ ਕਰਤਾ ਭੈਣ ਨੇ ਵੀ ਹੁਣ ਆਪਣਾ ਬਹੁਤ ਵਧੀਆ ਹੈ। ਤਾਂ ਤੁਸੀਂ ਵੀ ਬਣਾ ਕੇ ਦੇਖਿਓ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਆਪਾਂ ਫਿਰ ਹੁਣ ਦਿਖਾਉਣੇ ਤੁਹਾਨੂੰ ਪੂਰੀ ਪਰਾਤ ਭਰੀ ਵੀ, ਤੇ ਫਿਰ ਤੁਸੀਂ ਵੀ ਖਾ ਲਓ। ਆਜੋ ਭੱਜ ਕੇ ਫਟਾਫਟ। ਤੇ ਪਾ ਲਿਆ ਹੁਣ ਕਿ ਜਿਹੜਾ ਕੋਈ ਤੇਲ ਹੋਊਗਾ ਵਿੱਚ ਭੋਰਾ, ਉਹ ਸਾਰਾ ਵਿੱਚ ਪੈ ਜਾਊਗਾ। ਤਾਂ ਹੁਣ ਦੇਖੋ, ਆਪਾਂ ਭਰ ਕੇ ਪਰਾਤ ਬਣਾ ਲਈਏ ਭੁਜੀਏ ਦੀ, ਨਮਕੀਨ ਦੀ। ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਓਕੇ ਜੀ, ਬਾਏ।